ਕਲਾਸਾਂ ਲਗਾ ਰਹੇ ਨੇ, gurmat camp ਲਗਾਇਆ ਜਾ ਰਿਹਾ ਹੈ। ਪਿਛਲੇ ਸਾਲ ਵੀ ਵੱਖ-ਵੱਖ ਪਿੰਡਾਂ ਵਿੱਚ ਲਗਾਇਆ ਗਿਆ ਸੀ, ਪਰ ਕੰਗਣਵਾਲ ਪਿੰਡ ਰਹਿ ਗਿਆ ਸੀ। ਇਸ ਕਰਕੇ ਇਸ ਵਾਰ ਇਸ ਜਗ੍ਹਾ ਤੇ ਵੀ gurmat camp ਲਗਾਇਆ ਜਾਵੇਗਾ। ਬਾਈ ਤਰੀਕ ਤੋਂ ਸ਼ਾਮ ਨੂੰ ਚਾਰ ਵਜੇ ਤੋਂ ਛੇ ਵਜੇ ਤੱਕ gurmat class ਲੱਗਿਆ ਕਰੇਗੀ, ਜਿਸ ਵਿੱਚ ਬੱਚਿਆਂ ਨੂੰ ਦਸਤਾਰ ਸਿਖਾਈ ਜਾਵੇਗੀ ਅਤੇ ਇੱਕ ਘੰਟਾ gurmat ਦੀ class ਲੱਗੇਗੀ। ਵੱਧ ਤੋਂ ਵੱਧ ਬੱਚਿਆਂ ਨੂੰ ਇਹਨਾਂ ਕਲਾਸਾਂ ਵਿੱਚ ਭੇਜਿਓ ਅਤੇ ਤੀਹ ਤਰੀਕ ਨੂੰ ਅਖੀਰਲੇ ਦਿਨ gurmat ਦਾ ਪੇਪਰ ਵੀ ਹੋਵੇਗਾ। ਜਿਹੜੇ ਬੱਚੇ ਉਸ ਪੇਪਰ ਵਿੱਚੋਂ ਅਵਲ ਆਉਣਗੇ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ ਅਤੇ ਨਾਲ ਹੀ ਸੁੰਦਰ ਲਿਖਾਈ ਦਾ, ਗੁਰਬਾਣੀ ਕੰਠ ਦਾ ਮੁਕਾਬਲਾ ਵੀ ਕਰਵਾਇਆ ਜਾਵੇਗਾ। ਦਸਤਾਰਬੰਦੀ ਦਾ ਮੁਕਾਬਲਾ ਵੀ ਤੀਹ ਤਰੀਕ ਨੂੰ ਇਸੇ ਜਗ੍ਹਾ ਤੇ ਗੁਰਦੁਆਰਾ ਸਾਹਿਬ ਵਿਖੇ ਸਾਢੇ ਨੌ ਵਜੇ ਤੋਂ ਲੈ ਕੇ ਤਕਰੀਬਨ ਬਾਰਾਂ ਇੱਕ ਵਜੇ ਤੱਕ ਸਮਾਗਮ ਚੱਲੇਗਾ। ਉਸ ਵਿੱਚ ਵੀ ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਤੀਹ ਤਰੀਕ ਨੂੰ ਅਖੀਰਲੇ ਦਿਨ ਇਸੇ ਜਗ੍ਹਾ ਤੇ ਸਮਾਗਮ ਹੋਵੇਗਾ, ਜਿਸ ਵਿੱਚ ਪ੍ਰਿੰਸੀਪਲ ਗਿਆਨੀ ਮਨਿੰਦਰਪਾਲ ਸਿੰਘ ਜੀ ਚੌਂਤਾ ਕਲਾਂ ropar ਵਾਲੇ ਆਉਣਗੇ। ਉਹ ਬੱਚਿਆਂ ਨੂੰ ਵਿਚਾਰ ਦੇ ਕੇ ਹੌਸਲਾ ਅਫਜ਼ਾਈ ਵੀ ਕਰਨਗੇ ਅਤੇ gurmat ਦੀ ਸਿੱਖਿਆ ਦੇ ਕੇ ਜਾਣਗੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਬੱਚਿਆਂ ਨੂੰ ਜ਼ਰੂਰ ਭੇਜਣਾ ਹੈ, ਕਿਉਂਕਿ ਅੱਜ ਅਸੀਂ ਸਾਰੇ ਕਹਿ ਰਹੇ ਹਾਂ ਕਿ ਸਾਡੇ ਬੱਚੇ ਨਸ਼ਿਆਂ ਵਿੱਚ ਲੱਗ ਰਹੇ ਨੇ, ਸਾਡੇ ਬੱਚੇ ਪਤਿਤ ਪੁਣੇ ਵੱਲ ਜਾ ਰਹੇ ਨੇ। ਸਾਡੇ ਘਰਾਂ ਦੇ ਹਾਲਾਤ ਵੇਖੀਏ, ਪਿਤਾ ਨੇ ਅੰਮ੍ਰਿਤ ਛਕਿਆ ਹੈ, ਪੁੱਤਰ ਨੇ ਦਾੜ੍ਹੀ ਕਟਾਈ ਹੈ, ਅੱਗੋਂ ਪੋਤਰੇ ਨੇ ਕੇਸ ਵੀ ਕਟਵਾਏ ਹੋਏ ਨੇ। ਜੇ ਸਾਡੇ ਘਰਾਂ ਦੇ ਅੰਦਰ ਕਹਿਣ ਨੂੰ ਸਾਰੇ ਸਿੱਖ ਨੇ, ਪਰ ਜੇ ਪੋਤਰਾ ਜਾ ਕੇ ਦਾਦੇ ਵਰਗਾ ਨਾ ਬਣੇ, ਫਿਰ ਪੀੜ੍ਹੀ ਤੋਂ ਭਟਕਿਆ ਹੋਇਆ। ਇਸੇ ਕਰਕੇ ਆਪਣੇ ਇਤਿਹਾਸ ਦੇ ਨਾਲ ਬੱਚਿਆਂ ਨੂੰ ਜੋੜਨ ਵਾਸਤੇ, ਗੁਰਬਾਣੀ ਨਾਲ ਜੋੜਨ ਵਾਸਤੇ, ਚੰਗੇ ਜੀਵਨ ਦੀ ਸਿੱਖਿਆ ਵਾਸਤੇ ਇੱਕ ਹਫ਼ਤੇ ਦਾ gurmat camp ਲਗਾਇਆ ਜਾ ਰਿਹਾ ਹੈ। ਇਹ ਉਪਰਾਲਾ ਜਿੰਨੇ ਵੀ ਗੁਰਦੁਆਰਾ ਸਾਹਿਬਾਨ ਦੇ ਨੇੜੇ ਨੇੜੇ ਸਿੰਘ ਨੇ ਜਿਹੜੇ ਚੌਂਤਾ ਕਾਲਜ ਤੋਂ ਪੜ੍ਹੇ ਹੋਏ ਨੇ, ਉਹਨਾਂ ਵੱਲੋਂ ਰਲ ਕੇ ਕੀਤਾ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਹਨਾਂ ਕਲਾਸਾਂ ਦੇ ਅੰਦਰ ਤੁਸੀਂ ਹਿੱਸਾ ਲੈ ਕੇ ਲਾਭ ਪ੍ਰਾਪਤ ਕਰਨਾ ਹੈ। ਸੋ ਅੰਤ ਨੂੰ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।